ਹਰਿਆਣਾ ਦੇ ਨਾਲ ਲੱਗਦੇ ਪੰਜਾਬ ਦੇ ਖੇਤਰਾਂ ਦੇ ਵਿੱਚ ਜਲਦ ਹੀ ਤਿੰਨ ਹੋਰ ਨਵੇਂ ਹਾਈਵੇ ਬਣਨ ਜਾ ਰਹੇ ਨੇ। ਪੰਜਾਬ ਤੇ ਹਰਿਆਣਾ ਦੇ ਕਈ ਇਲਾਕੇ ਅਜਿਹੇ ਨੇ ਜਿੱਥੇ ਜ਼ਮੀਨਾਂ ਦੇ ਭਾਅ ਅਸਮਾਨੀ ਚੜ੍ਹ ਜਾਣਗੇ। ਇਹਨਾਂ ਇਲਾਕਿਆਂ ਦੇ ਵਿੱਚ ਤਿੰਨ ਨਵੇਂ ਫੋਰ ਲੇਨ ਐਕਸਪ੍ਰੈਸ ਵੇ ਬਣਨ ਵਾਲੇ ਨੇ, ਇਸ ਕਰਕੇ ਉੱਥੋਂ ਦੀ ਜ਼ਮੀਨ ਜ਼ਿਆਦਾ ਮਹਿੰਗੀ ਹੋ ਗਈ ਹੈ। ਇਹਨਾਂ ਤਿੰਨਾਂ ਰਾਸ਼ਟਰੀ ਰਾਜਮਾਰਗਾਂ ਦੇ ਪ੍ਰਸਤਾਵਾਂ ਨੂੰ ਮਨਜ਼ੂਰੀ ਵੀ ਦੇ ਦਿੱਤੀ ਗਈ ਹੈ। ਨਾਲ ਹੀ ਅੰਦਾਜ਼ਾ ਇਹ ਲਗਾਇਆ ਜਾ ਰਿਹਾ ਹੈ ਕਿ ਜੀਟੀ ਰੋਡ ਤੇ ਆਵਾਜਾਈ ਦਾ ਬੋਝ ਘੱਟ ਕਰਨ ਦੇ ਵਿੱਚ ਵੀ ਹੁਣ ਮਦਦ ਮਿਲੇਗੀ। ਤੁਹਾਨੂੰ ਦੱਸ ਦਈਏ ਕਿ ਤਿੰਨ ਨਵੇਂ ਹਾਈਵੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਬਣਾਏ ਜਾਣਗੇ। ਇਹ ਹਾਈਵੇ ਪਾਣੀਪਤ ਤੋਂ ਡੱਬਵਾਲੀ ਹਾਈਵੇ, ਹਿਸਾਰ ਤੋਂ ਰੇਵਾੜੀ ਹਾਈਵੇ ਤੇ ਅੰਬਾਲਾ ਤੋਂ ਦਿੱਲੀ ਹਾਈਵੇ ਵਿਚਕਾਰ ਬਣਾਏ ਜਾ ਰਹੇ ਨੇ। ਕੇਂਦਰ ਸਰਕਾਰ ਨੇ ਇਹਨਾਂ ਤਿੰਨਾਂ ਰਾਸ਼ਟਰੀ ਰਾਜਮਾਰਗਾਂ ਦੇ ਪ੍ਰਸਤਾਵਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਹੁਣ ਇਸ ਦੇ ਨਾਲ ਜੀਟੀ ਰੋਡ ਤੇ ਆਵਾਜਾਈ ਦਾ ਬੋਝ ਘੱਟ ਕਰਨ ਦੇ ਵਿੱਚ ਮਦਦ ਮਿਲੇਗੀ। ਇਹਨਾਂ ਪ੍ਰੋਜੈਕਟਾਂ ਕਾਰਨ ਹਰਿਆਣਾ ਦੇ ਨਾਲ ਲੱਗਦੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜ਼ਮੀਨਾਂ ਦੇ ਭਾਅ ਅਸਮਾਨੀ ਚੜ੍ਹ ਸਕਦੇ ਨੇ, ਹਾਲਾਂਕਿ ਜ਼ਮੀਨ ਉੱਥੇ ਜ਼ਿਆਦਾ ਮਹਿੰਗੀ ਹੋ ਸਕਦੀ ਹੈ। ਅੰਬਾਲਾ ਅਤੇ ਦਿੱਲੀ ਦੇ ਵਿਚਕਾਰ ਯਮੁਨਾ ਦੇ ਨਾਲ ਨਵਾਂ ਹਾਈਵੇ ਬਣਨ ਦੇ ਨਾਲ ਚੰਡੀਗੜ੍ਹ ਤੇ ਦਿੱਲੀ ਦੀ ਦੂਰੀ ਤੋਂ 2.5 ਘੰਟੇ ਘਟ ਜਾਵੇਗੀ। ਯਮੁਨਾ ਕਿਨਾਰੇ ਹਾਈਵੇ ਦੇ ਨਿਰਮਾਣ ਨਾਲ ਜੀਟੀ ਰੋਡ ਤੇ ਆਵਾਜਾਈ ਦਾ ਦਬਾਅ ਘਟ ਜਾਵੇਗਾ। ਨਵੇਂ ਹਾਈਵੇ ਦੀ ਵਰਤੋਂ ਦਿੱਲੀ ਤੇ ਹਰਿਆਣਾ, ਚੰਡੀਗੜ੍ਹ, ਪੰਜਾਬ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਵਿਚਕਾਰ ਆਵਾਜਾਈ ਦੇ ਲਈ ਕੀਤੀ ਜਾਣੀ ਹੈ। ਨਵੀਂ ਦਿੱਲੀ ਤੋਂ ਅੰਬਾਲਾ ਤੱਕ ਨਵਾਂ ਹਾਈਵੇ ਬਣਾਇਆ ਜਾਵੇਗਾ। ਇਸ ਨੂੰ ਪੰਚਕੂਲਾ ਤੋਂ ਯਮੁਨਾ ਨਗਰ ਤੱਕ ਐਕਸਪ੍ਰੈਸ ਵੇ ਰਾਹੀਂ ਜੋੜਿਆ ਜਾਵੇਗਾ। ਪਾਣੀਪਤ ਤੋਂ ਚੌਟਾਲਾ ਪਿੰਡ ਤੱਕ ਨਵਾਂ ਗ੍ਰੀਨ ਫੀਲਡ ਐਕਸਪ੍ਰੈਸ ਵੇ ਬਣਾਇਆ ਜਾਵੇਗਾ ਤੇ ਇਹ ਬੀਕਾਨੇਰ ਤੋਂ ਮੇਰਠ ਤੱਕ ਸਿੱਧੀ ਸੰਪਰਕ ਪ੍ਰਦਾਨ ਕਰੇਗਾ। ਕੇਂਦਰ ਸਰਕਾਰ ਤੋਂ ਮਨਜ਼ੂਰੀ ਮਿਲਣ ਤੋਂ ਬਾਅਦ ਹੁਣ ਨੈਸ਼ਨਲ ਹਾਈਵੇ ਅਥਾਰਟੀ ਇਸ ਸੰਬੰਧੀ ਵਿਸਥਾਰਤ ਰਿਪੋਰਟ ਤਿਆਰ ਕਰੇਗੀ। ਰਿਪੋਰਟ ਮਨਜ਼ੂਰ ਹੋਣ ਤੋਂ ਬਾਅਦ ਟੈਂਡਰ ਜਾਰੀ ਕਰਕੇ ਹਾਈਵੇ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਵੇਗੀ ਤੇ ਜਲਦ ਹੀ National Highway Authority of India ਯਾਨੀ ਕਿ NHAI ਦੇ ਅਧਿਕਾਰੀ DPR ਤਿਆਰ ਕਰਨਾ ਸ਼ੁਰੂ ਕਰ ਦੇਣਗੇ। ਰਿਪੋਰਟ ਮੁਤਾਬਕ, ਲੋਕ ਨਿਰਮਾਣ ਵਿਭਾਗ ਦੇ ਮੁਤਾਬਕ ਡੱਬਵਾਲੀ ਤੋਂ ਪਾਣੀਪਤ ਤੱਕ ਇਹ ਚਾਰ ਮਾਰਗੀ ਸੜਕ ਡੱਬਵਾਲੀ, ਕਾਲਾਂਵਾਲੀ, ਰੋੜੀ, ਸਰਦੂਲਗੜ੍ਹ, ਹੰਸਪੁਰ, ਰਤੀਆ, ਪੂਨਾ, ਸਨਿਆਨਾ, ਉਕਲਾਣਾ, ਲਿਟਾਨੀ, ਉਚਾਣਾ, ਨਾਗੂਰਾਨ, ਅਸੰਧ, ਸਫੈਦੋਂ ਸ਼ਾਮਲ ਨੇ। ਫਤਿਹਾਬਾਦ ਦੇ ਵਿੱਚ ਪ੍ਰਸਤਾਵਿਤ ਚਾਰ ਮਾਰਗੀ ਕੋਰੀਡੋਰ ਪੰਜਾਬ ਦੀ ਸਰਹੱਦ ਤੇ ਹੰਸਪੁਰ ਤੋਂ ਸ਼ੁਰੂ ਹੋ ਕੇ ਰਤੀਆ, ਪੂਨਾ ਤੇ ਸਨਿਆਨਾ ਚੋਂ ਲੰਘਣਗੇ। ਜਿਨ੍ਹਾਂ ਸ਼ਹਿਰਾਂ ਦੇ ਰਾਹੀਂ ਫੋਰ ਲੇਨ ਪ੍ਰਸਤਾਵਿਤ ਹੈ, ਉਹ ਜ਼ਿਆਦਾਤਰ ਰਾਜਮਾਰਗ ਨੇ ਤੇ ਕਈ ਥਾਵਾਂ ਤੇ ਜ਼ਿਲ੍ਹਾ ਸੜਕਾਂ ਸਿਰਫ 18 ਫੁੱਟ ਚੌੜੀਆਂ ਨੇ। ਰਾਜਮਾਰਗ 24 ਫੁੱਟ ਚੌੜਾ ਹੈ ਤੇ ਇਸ ਦੇ ਲਈ ਜੇਕਰ ਚਾਰ ਮਾਰਗੀ ਬਣਾਇਆ ਜਾਵੇਗਾ ਤਾਂ ਆਵਾਜਾਈ ਦੇ ਲਈ ਵਧੀਆ ਸਹੂਲਤਾਂ ਪ੍ਰਦਾਨ ਹੋਣਗੀਆਂ। ਤਾਂ ਪੰਜਾਬ ਤੇ ਹਰਿਆਣਾ ਦੇ ਵਿੱਚ ਕਈ ਇਲਾਕੇ ਅਜਿਹੇ ਨੇ ਜਿੱਥੇ ਐਕਸਪ੍ਰੈਸ ਵੇ ਬਣਾਏ ਜਾਣੇ ਨੇ ਤੇ ਉਹਨਾਂ ਇਲਾਕਿਆਂ ਦੇ ਵਿੱਚ ਜ਼ਮੀਨ ਜ਼ਿਆਦਾ ਮਹਿੰਗੀ ਹੋਣ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ।